Punjab 24x7 TV ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਦੀਆਂ ਖਬਰਾਂ ਤੇ ਮਾਰਦੇ ਹਾਂ ਇੱਕ ਝਾਤ। ਸਭ ਤੋਂ ਪਹਿਲੀ ਖਬਰ, ਕੈਥੋਲਿਕ ਈਸਾਈਆਂ ਦੇ ਸਭ ਤੋਂ ਵੱਡੇ ਧਰਮਗੁਰੂ ਦਾ ਦੇਹਾਂਤ ਹੋ ਗਿਆ। ਉਹਨਾਂ ਦਾ ਨਾਮ ਪੋਪ ਫਰਾਂਸਿਸ ਸੀਗਾ। ਉਹਨਾਂ ਦੀ ਮੌਤ ਦੀ ਖਬਰ ਵੈਟੀਕਨ ਸਿਟੀ ਵੱਲੋਂ ਜਿਹੜੀ ਆ ਉਹ ਦਿੱਤੀ ਗਈ ਆ। ਉਹ 88 ਸਾਲਾਂ ਦੇ ਸਨ। ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਦੀ ਮੌਤ ਦੀ ਖਬਰ ਤੋਂ ਬਾਅਦ ਦੁਨੀਆ ਭਰ ਦੇ 1.5 ਅਰਬ ਦੇ ਕਰੀਬ, 1.4 ਅਰਬ ਕੈਥੋਲਿਕਾਂ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਉਸ ਸਮੇਂ ਉਹ ਲੰਮੇ ਸਮੇਂ ਤੋਂ ਬਿਮਾਰ ਸੀਗੇ। ਪੋਪ 88 ਸਾਲਾਂ ਦੇ ਸੀਗੇ ਤੇ ਉਹ ਕਿਡਨੀ ਦੀ ਬਿਮਾਰੀ ਨਾਲ ਜੂਝ ਰਹੇ ਸੀ। ਹਾਲ ਹੀ ਵਿੱਚ ਕਈ ਦਿਨਾਂ ਤੱਕ ਉਹ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ ਫਿਰ ਸਿਹਤਯਾਬ ਹੋ ਕੇ ਵਾਪਸ ਆਏ ਸਨ। ਪੋਪ ਫਰਾਂਸਿਸ ਜਿਹੜੇ ਨੇ ਉਹ ਡਬਲ ਨਮੋਨੀਆ ਦੀ ਗੰਭੀਰ ਬਿਮਾਰੀ ਨਾਲ ਵੀ ਪੀੜਤ ਸਨ। ਪੋਪ ਈਸਟਰ ਮੌਕੇ ਐਤਵਾਰ ਨੂੰ ਆਖਰੀ ਵਾਰ ਜਨਤਾ ਦੇ ਰੂਬਰੂ ਹੋਏ ਸਨ ਤੇ ਉਹਨਾਂ ਨੇ ਜਨਤਾ ਨੂੰ ਈਸਟਰ ਦੀਆਂ ਸ਼ੁਭ ਕਾਮਨਾਵਾਂ ਤੇ ਆਸ਼ੀਰਵਾਦ ਵੀ ਦਿੱਤਾ ਸੀ। ਹਾਲਾਂਕਿ ਇਸ ਦੌਰਾਨ ਉਹ ਆਪ ਤਾਂ ਵੀਲ ਚੇਅਰ ਤੇ ਹੀ ਬੈਠੇ ਦਿਖ ਰਹੇ ਸਨ, ਪਰ ਉਹਨਾਂ ਵੱਲੋਂ ਸ਼ੁਭ ਕਾਮਨਾ ਦਾ ਜਿਹੜਾ ਸੰਦੇਸ਼ ਸੀਗਾ ਉਹਨਾਂ ਦੇ ਇੱਕ ਸਹਿਯੋਗੀ ਨੇ ਪੜ੍ਹਿਆ ਸੀ। 1936 ਵਿੱਚ ਅਰਜਨਟਾਈਨਾ ਵਿੱਚ ਇਤਾਲਵੀ ਮਾਪਿਆਂ ਦੇ ਘਰ ਜਨਮੇ ਜਾਰਜ ਮਾਰੀਓ ਬਰਗੋਗਲੀਓ ਬਚਪਨ ਤੋਂ ਹੀ ਧਾਰਮਿਕ ਸਨ। ਹਾਲਾਂਕਿ ਕਿਸੇ ਨੇ ਕਲਪਨਾ ਵੀ ਨਹੀਂ ਸੀ ਕੀਤੀ ਕਿ ਉਹ ਇੱਕ ਦਿਨ ਈਸਾਈਆਂ ਦੇ ਸਭ ਤੋਂ ਉੱਚੇ ਧਾਰਮਿਕ ਆਗੂ ਦੇ ਅਹੁਦੇ ਤੇ ਜਾ ਬੈਠਣਗੇ। ਇੱਥੋਂ ਤੱਕ ਕਿ ਉਹਨਾਂ ਨੇ ਖੁਦ ਵੀ ਕਦੀ ਨਹੀਂ ਸੋਚਿਆ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੌਰਾਨ ਜੋ ਕੰਮ ਕੀਤੇ ਉਹ ਉਹਨਾਂ ਨੂੰ ਪੋਪ ਬਣਨ ਦੇ ਨੇੜੇ ਨੇੜੇ ਲੈ ਕੇ ਆਉਂਦੇ ਰਹੇ। ਉਹਨਾਂ ਨੇ ਪੋਪ ਬਣਨ ਤੋਂ ਪਹਿਲਾਂ ਅਤੇ ਬਾਅਦ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਕਾਇਮ ਕੀਤੀਆਂ। ਉਹ ਬੱਸ ਰਾਹੀਂ ਆਪਣੇ ਕੰਮ ਤੇ ਜਾਂਦੇ ਸੀ ਤੇ ਆਪਣਾ ਖਾਣਾ ਵੀ ਖੁਦ ਬਣਾਉਂਦੇ ਸੀ। ਟਾਈਮ ਮੈਗਜ਼ੀਨ ਨੇ ਉਹਨਾਂ ਨੂੰ ਇੱਕ ਸਾਲ ਦਾ ਸਭ ਤੋਂ ਜਿਹੜਾ ਹੁੰਦਾ ਸਟਰੋਂਗ ਵਿਅਕਤੀ ਉਹ ਚੁਣਿਆ ਸੀਗਾ, ਮੈਨ ਆਫ the year. ਤੇ ਪੋਪ ਬਣਨ ਤੋਂ ਬਾਅਦ ਉਹਨਾਂ ਨੇ ICC ਦੇ ਸੇਂਟ ਫਰਾਂਸਿਸ ਦੇ ਸਨਮਾਨ ਵਿੱਚ ਪੋਪ ਫਰਾਂਸਿਸ ਨਾਮ ਚੁਣਿਆ। ਉਹਨਾਂ ਦੀ ਚੋਣ ਇਸ ਲਈ ਵੀ ਇਤਿਹਾਸਕ ਸੀ ਕਿਉਂਕਿ 1300 ਸਾਲਾਂ ਵਿੱਚ ਪਹਿਲੀ ਵਾਰ ਕਿਸੇ ਗੈਰ ਯੂਰਪੀਅਨ ਨੂੰ ਪੋਪ ਚੁਣਿਆ ਗਿਆ ਸੀ। ਇਸ ਤੋਂ ਇਲਾਵਾ ਇੱਕ ਜੇਸੂਇਟ ਪਾਦਰੀ ਦੀ ਪੋਪ ਵਜੋਂ ਆਪਣੇ ਆਪ ਵਿੱਚ ਵੱਡੀ ਗੱਲ ਸੀ। ਜੇਸੂਇਟ ਪਾਦਰੀ ਮਤਲਬ ਜਾਂ ਜੇਸੂਇਟ ਸੁਸਾਇਟੀ ਦਾ ਅਰਥ ਇਹ ਹੈ ਕਿ ਜਿਸੂ ਦੀ ਸੁਸਾਇਟੀ। ਜੇਸੂਇਟ ਪੁਜਾਰੀ ਸਹੁੰ ਚੁੱਕਦੇ ਹਨ ਕਿ ਉਹ ਰੋਮਨ ਕੈਥੋਲਿਕ ਚਰਚ ਵਿੱਚ ਅਹੁਦੇ ਨਹੀਂ ਲੈਣਗੇ ਅਤੇ ਹਮੇਸ਼ਾ ਚਰਚ ਦੀ ਪਾਲਣਾ ਕਰਦੇ ਰਹਿਣਗੇ। ਇਸ ਤੋਂ ਇਲਾਵਾ ਜੇਸੂਇਟ ਅਕਸਰ ਹੀ ਆਪਣੇ ਪ੍ਰਗਤੀਸ਼ੀਲ ਵਿਚਾਰਾਂ ਕਾਰਨ ਚਰਚ ਦੇ ਰੂੜੀਵਾਦੀ ਵਿਚਾਰਾਂ ਨਾਲ ਟਕਰਾਉਂਦੇ ਰਹਿੰਦੇ ਹਨ, ਕਿਉਂਕਿ ਇਸ ਸੁਸਾਇਟੀ ਵਿੱਚ ਬਹੁਤ ਸਾਰੇ ਪੜ੍ਹੇ ਲਿਖੇ ਵਿਦਵਾਨ ਲੋਕ ਹੀ ਆਉਂਦੇ ਹਨ।
ਉਹ ਅਕਸਰ ਮਨੁੱਖੀ ਅਧਿਕਾਰਾਂ ਤੇ ਗਰੀਬੀ ਵਰਗੇ ਮੁੱਦਿਆਂ ਤੇ ਕੈਥੋਲਿਕ ਸਿਧਾਂਤਾਂ ਤੋਂ ਪਰੇ ਵੀ ਚਲੇ ਜਾਂਦੇ ਹਨ। ਇਸ ਲਈ ਉਹਨਾਂ ਦੇ ਰਵੱਈਏ ਨੂੰ ਚਰਚ ਪ੍ਰਤੀ ਨਿਰਾਦਰ ਵਾਲਾ ਮੰਨਿਆ ਜਾਂਦਾ ਹੈ। ਕੈਥੋਲਿਕ ਭਾਈਚਾਰੇ ਦੇ ਕੁਝ ਵਰਗਾਂ ਵਿੱਚ ਉਹਨੂੰ ਬਹੁਤ ਜ਼ਿਆਦਾ ਜਿਹੜਾ ਉਦਾਰ ਹੋਣ ਦਾ, ਯਾਨੀ ਸੌਫਟ ਜਾਂ ਲਿਬਰਲ ਹੋਣ ਦਾ ਦੋਸ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਹਾਲਾਤ ਵਿੱਚ ਇੱਕ ਜੈਸੂਇਟ ਪਾਦਰੀ ਲਈ ਕੈਥੋਲਿਕ ਚਰਚ ਵਿੱਚ ਸਭ ਤੋਂ ਉੱਚੇ ਅਹੁਦੇ ਤੇ ਪਹੁੰਚ ਜਾਣਾ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਅਗਲੀ ਖਬਰ ਕੈਨੇਡਾ ਤੋਂ ਲੈਂਦੇ ਜੀ। ਕੈਨੇਡਾ ਦੀਆਂ ਆਮ ਚੋਣਾਂ ਤੋਂ ਪਹਿਲਾਂ ਬਹੁਤ ਸਾਰੇ ਕੈਨੇਡੀਅਨ ਨਾਗਰਿਕਾਂ ਨੇ 4 ਦਿਨ ਪਹਿਲਾਂ ਹੀ VOTING ਵਿੱਚ ਹਿੱਸਾ ਲਿਆ। 4 ਦਿਨ ਮਤਲਬ ਛੁੱਟੀਆਂ ਦੇ ਦਿਨ ਸੀਗੇ ਤੇ ਇਹ ਐਡਵਾਂਸ VOTING ਸੋਮਵਾਰ ਨੂੰ ਖਤਮ ਹੋ ਰਹੀ ਹੈ। ਕੈਨੇਡਾ ਦੀਆਂ ਆਮ ਚੋਣਾਂ ਲਈ VOTING 28 ਅਪ੍ਰੈਲ ਨੂੰ ਹੋਣੀ ਹੈ, ਪਰ ਐਡਵਾਂਸ VOTING ਦਾ ਇੱਕ ਨਿਯਮ ਹੈ ਜਿਸ ਤਹਿਤ ਲੋਕ ਆਪਣੀ ਵੋਟ ਪਾ ਸਕਦੇ ਹਨ। ਇਹਨਾਂ ਚੋਣਾਂ ਨੂੰ ਦੇਸ਼ ਦੀਆਂ ਸਭ ਤੋਂ ਮਹੱਤਵਪੂਰਨ ਚੋਣਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਇਸ ਦਾ ਕਾਰਨ ਇਹ ਹੈ ਕਿ ਇਸ ਸਮੇਂ ਕੈਨੇਡਾ ਨੂੰ ਅਮਰੀਕਾ ਤੋਂ ਭਾਰੀ ਟੈਰਿਫ ਤੇ ਰਾਸ਼ਟਰਪਤੀ ਟਰੰਪ ਦੀ ਕੈਨੇਡਾ ਨੂੰ ਅਮਰੀਕਾ ਵਿੱਚ ਮਿਲਾਉਣ ਦੀ ਯੋਜਨਾ ਵਰਗੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਿਬਰਲ ਪਾਰਟੀ ਦੇ ਨੇਤਾ ਤੇ ਸਾਬਕਾ ਕੇਂਦਰੀ ਬੈਂਕਰ ਮਾਰਕ ਕਾਰਨੀ ਇਸ ਸਮੇਂ ਚੋਣਾਂ ਵਿੱਚ ਅੱਗੇ ਹਨ, ਪਰ ਉਹਨਾਂ ਦੇ ਕੰਜ਼ਰਵੇਟਿਵ ਵਿਰੋਧੀ ਪੀਅਰ ਪੋਲੀਵਰ ਨੂੰ ਵੀ ਚੰਗਾ ਜਿਹੜਾ ਸਮਰਥਨ ਹੈ ਉਹ ਮਿਲ ਰਿਹਾ। ਛੁੱਟੀਆਂ ਵਾਲੇ ਵੀਕਐਂਡ ਦੇ ਬਾਵਜੂਦ ਪਾਰਟੀਆਂ ਨੇ ਸ਼ਨੀਵਾਰ ਨੂੰ ਲਿਬਰਲਾਂ ਨੇ ਤੇ ਐਨਡੀਪੀ ਦੋਵਾਂ ਨੇ ਆਪਣੇ ਪਲੇਟਫਾਰਮ ਜਾਰੀ ਕਰ ਦਿੱਤੇ ਹਨ। ਲਿਬਰਲਾਂ ਨੇ ਮੌਜੂਦਾ ਵਚਨਬੱਧਤਾ ਤੋਂ ਇਲਾਵਾ ਅਗਲੇ 4 ਸਾਲਾਂ ਵਿੱਚ 129 ਬਿਲੀਅਨ ਡਾਲਰ ਦੇ ਨਵੇਂ ਖਰਚਾਂ ਦਾ ਪ੍ਰਸਤਾਵ ਵੀ ਰੱਖਿਆ ਹੈ। ਕੰਜ਼ਰਵੇਟਿਵ ਪਾਰਟੀ ਨੇ ਅਜੇ ਤੱਕ ਆਪਣਾ ਪਲੇਟਫਾਰਮ ਜਾਰੀ ਨਹੀਂ ਕੀਤਾ, ਪਰ ਪੋਲੀਵਰ ਨੇ ਕਿਹਾ ਹੈ ਕਿ ਇਹ ਜਲਦੀ ਹੀ ਆਵੇਗਾ। ਐਤਵਾਰ ਨੂੰ ਸਰੀ BC ਵਿੱਚ ਇੱਕ ਮੁਹਿੰਮ ਦੌਰਾਨ ਉਹਨਾਂ ਨੇ ਲਿਬਰਲ ਓਵਰਸਪੈਂਡਿੰਗ ਦਾ ਨਿਸ਼ਾਨਾ ਸਾਧਿਆ ਅਤੇ ਸਲਾਹਕਾਰਾਂ ਲਈ ਸਾਲਾਨਾ ਬਜਟ ਵਿੱਚ 10 ਬਿਲੀਅਨ ਡਾਲਰ ਦੀ ਕਟੌਤੀ ਕਰਨ ਦਾ ਵਾਅਦਾ ਕੀਤਾ। ਐਤਵਾਰ ਨੂੰ ਵਿਕਟੋਰੀਆ BC ਵਿੱਚ ਜਗਮੀਤ ਸਿੰਘ ਨੇ ਵੀ ਫੂਡ ਅਤੇ ਹੋਰ ਜ਼ਰੂਰੀ ਜਿਹੜੀਆਂ ਚੀਜ਼ਾਂ ਦੀਆਂ ਕੀਮਤਾਂ ਨੂੰ ਜਿਹੜੀਆਂ ਉਹਦੀਆਂ ਕੀਮਤਾਂ ਨੂੰ ਘਟਾਉਣ ਤੇ ਉਹਨੂੰ ਸੀਮਿਤ ਕਰਨ ਅਤੇ ਖਾਸ ਕਰਕੇ ਗਰੋਸਰੀ ਸਟੋਰਾਂ ਦੀਆਂ ਜਿਹੜੀਆਂ ਕੀਮਤਾਂ 'ਚ ਵਾਧੇ ਵਿਰੁੱਧ ਸੁਰੱਖਿਆ ਕਾਨੂੰਨ ਬਣਾਉਣ ਦੇ ਆਪਣੇ ਵਾਅਦੇ ਦੁਹਰਾਏ। ਇਸ ਦੌਰਾਨ ਕਾਰਨੀ ਨੇ ਐਤਵਾਰ ਦੁਪਹਿਰ ਨੂੰ ਆਟਵਾ ਦੇ ਬਾਹਰ ਨੇਪੀਅਨ ਅੰਟਾਰੀਓ ਵਿੱਚ ਇੱਕ ਰੈਲੀ ਕੀਤੀ, ਜਿੱਥੇ ਉਹ ਚੋਣ ਵੀ ਲੜ ਰਹੇ ਹਨ। ਸੋ ਜਿਹੜੀ ਡਿਬੇਟ ਹੋਈ ਆ, ਉਸ ਤੋਂ ਬਾਅਦ ਜਿਹੜਾ ਥੋੜਾ ਬਹੁਤਾ ਉੱਪਰ ਥੱਲੇ ਹੋਇਆ ਉਹਨਾਂ ਦੀ ਜਿਹੜੀ ਪਪੂਲੈਰਿਟੀ ਆ। ਜੇ ਕੱਲੇ ਪ੍ਰਾਈਮ ਮਿਨਿਸਟਰ ਦੀ ਗੱਲ ਕਰੀਏ ਤੇ ਇਸ ਵੇਲੇ ਕਾਰਨੀ ਸਾਹਿਬ ਨੂੰ 47% ਲੋਕਾਂ ਦਾ ਸਮਰਥਨ ਆ, ਪੋਲੀਵਰ ਨੂੰ 33% ਲੋਕ ਪੀਐਮ ਬਣਿਆ ਵੇਖਣਾ ਚਾਹੁੰਦੇ ਆ ਤੇ ਜਗਮੀਤ ਸਿੰਘ ਹਰਾਂ ਨੂੰ 6% ਲੋਕ ਚਾਹੁੰਦੇ ਆ ਕਿ ਉਹ ਸਾਡੇ ਪ੍ਰਾਈਮ ਮਿਨਿਸਟਰ ਬਣਨ। ਸੋ ਇਸ ਵੇਲੇ ਜਿਹੜਾ ਗ੍ਰਾਫ ਹੈ ਲਿਬਰਲ ਪਾਰਟੀ ਦਾ, ਉਹ ਪਿਛਲੇ ਜਿਹੜੀਆਂ ਹੋਈਆਂ ਨੇ ਆਪਣੀਆਂ ਡਿਬੇਟਸ, ਉਹਦੇ ਤੋਂ ਥੋੜਾ ਜਿਹਾ ਉੱਪਰ ਵਧਿਆ। ਹੁਣ ਲਿਬਰਲ ਇਸ ਵੇਲੇ 43.7% ਤੇ ਖੜੇ ਆ, ਜਿਹੜਾ ਉਹਨਾਂ ਦਾ ਉਭਾਰ ਹੋਇਆ ਉਹ 0.2% ਹੋਇਆ।
ਜਿਹੜੀ ਸੀਪੀ ਪਾਰਟੀ ਆ, ਉਹ ਇਸ ਵੇਲੇ 36.3% ਤੇ ਖੜੀ ਆ। ਉਹਨਾਂ ਦਾ ਡਾਊਨਫਾਲ ਜਿਹੜਾ ਆਇਆ 2.5%। ਐਨਡੀਪੀ ਜਿਹੜੀ ਆ, ਉਹ ਵੀ ਥੋੜੀ ਜਿਹੀ ਉੱਪਰ ਗਈ ਆ, ਉਹ 10.71 ਯਾਨੀ 10.71%, 10.7% ਦੇ ਉੱਤੇ ਹੈ ਜੀ, ਔਰ ਉਹਨਾਂ ਦਾ 2% ਉਹਨਾਂ ਨੂੰ ਇਹ 'ਚ ਹੁਣ ਵਾਧਾ ਮਿਲਿਆ ਅੱਗੇ ਨਾਲੋਂ। ਜਿਹੜੀ ਬਲੌਕ ਹੈਗੀ ਆ ਕਿਊਬਿਕ ਵਾਲੀ ਪਾਰਟੀ, ਉਹ ਜਿੱਥੇ ਪਹਿਲਾਂ ਸੀ ਉੱਥੇ ਹੀ ਖੜੀ ਆ, ਉਹ 5.6% ਤੇ ਖੜੀ ਆ। ਗ੍ਰੀਨ ਪਾਰਟੀ ਜਿਹੜੀ ਆ, ਉਹਨੂੰ ਵੀ ਥੋੜਾ ਜਿਹਾ ਫਾਇਦਾ ਮਿਲਿਆ, 2.9% ਉਹਨਾਂ ਦੀ ਜਿਹੜੀ ਆ ਹੁਣ ਪਾਪੂਲੈਰਿਟੀ ਹੋਈ ਆ, ਜਿਹਦੇ ਵਿੱਚ ਉਹਨਾਂ ਨੂੰ 0.6% ਦਾ ਵਾਧਾ ਜਿਹੜਾ ਉਹ ਮਿਲਿਆ, ਹਾਲਾਂਕਿ ਉਹਨਾਂ ਨੂੰ ਡਿਬੇਟ ਵਿੱਚ ਹਿੱਸਾ ਨਹੀਂ ਲੈਣ ਦਿੱਤਾ ਗਿਆ। ਤੇ ਜਿਹੜੀ ਇੱਕ ਹੋਰ ਪਾਰਟੀ ਆ PPC, ਉਹ 0.8 ਦੇ ਉੱਤੇ ਖੜੀ ਆ ਤੇ ਉਹਦਾ ਡਾਊਨਫਾਲ ਹੋਰ 0.1 ਜਿਹੜਾ ਉਹ ਥੱਲੇ ਉਹਨਾਂ ਦਾ ਡਾਊਨਫਾਲ ਆਇਆ। ਚਲੋ ਅਗਲੀ ਖਬਰ ਵੱਲ ਰੁਖ ਕਰਦੇ ਆ ਜੀ। ਰੂਸ ਨੇ ਹਾਲ ਵਿੱਚ ਹੀ 30 ਘੰਟੇ ਦੀ ਈਸਟਰ ਕਰਕੇ ਜੰਗਬੰਦੀ ਦਾ ਐਲਾਨ ਕੀਤਾ ਸੀ, ਜੋ ਹੁਣ ਖਤਮ ਹੋ ਗਿਆ। ਕਿਹਾ ਜਾ ਰਿਹਾ ਹੈ ਕਿ ਇਹ ਐਲਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਦਬਾਅ ਪੈਣ ਤੋਂ ਬਾਅਦ ਹੀ ਕੀਤਾ ਗਿਆ ਸੀ। ਇਹ ਐਲਾਨ ਉਸ ਸਮੇਂ ਕੀਤਾ ਗਿਆ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਸੀ ਕਿ ਜੇਕਰ ਰੂਸ ਤੇ ਯੂਕਰੇਨ ਜਲਦੀ ਹੀ ਸ਼ਾਂਤੀ ਸਮਝੌਤੇ ਤੇ ਨਹੀਂ ਪਹੁੰਚਦੇ, ਤਾਂ ਫਿਰ ਟਰੰਪ ਸ਼ਾਂਤੀ ਸਮਝੌਤੇ ਦੀਆਂ ਕੋਸ਼ਿਸ਼ਾਂ ਛੱਡ ਦੇਣਗੇ। ਨਿਊਜ਼ ਏਜੰਸੀ ਰਾਇਟਰਸ ਦੇ ਅਨੁਸਾਰ ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਉਹ ਚਾਹੁੰਦਾ ਹੈ ਕਿ ਈਸਟਰ ਜੰਗਬੰਦੀ ਐਤਵਾਰ ਤੋਂ ਬਾਅਦ ਵੀ ਚੱਲਦੀ ਰਹੇ, ਪਰ ਅਜਿਹਾ ਨਹੀਂ ਹੋ ਸਕਿਆ। ਰੂਸ ਅਤੇ ਯੂਕਰੇਨ ਨੇ ਇੱਕ ਦੂਜੇ ਦੇ ਉੱਤੇ 30 ਘੰਟਿਆਂ ਦੇ ਈਸਟਰ ਜੰਗਬੰਦੀ ਦੌਰਾਨ ਵੀ ਜੰਗਬੰਦੀ ਦੀ ਉਲੰਘਣਾ ਦੇ ਕਈ ਦੋਸ਼ ਲਾਏ ਹਨ। ਹਾਲਾਂਕਿ ਟਰੰਪ ਨੇ ਖੁਦ ਇਸ ਜੰਗਬੰਦੀ ਬਾਰੇ ਕੁਝ ਵੀ ਨਹੀਂ ਕਿਹਾ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਉਮੀਦ ਜ਼ਰੂਰ ਪ੍ਰਗਟ ਕੀਤੀ ਹੈ ਕਿ ਰੂਸ ਅਤੇ ਯੂਕਰੇਨ ਇਸ ਹਫ਼ਤੇ ਇੱਕ ਸਮਝੌਤੇ ਤੇ ਪਹੁੰਚ ਸਕਦੇ ਹਨ, ਤਾਂ ਜੋ ਦੋਵੇਂ ਅਮਰੀਕਾ ਨਾਲ ਚੰਗੀ ਤਰ੍ਹਾਂ ਵਪਾਰ ਕਰ ਸਕਣ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਉਹ ਰਾਸ਼ਟਰਪਤੀ ਬਣਨ ਦੇ 24 ਘੰਟਿਆਂ ਦੇ ਅੰਦਰ ਯੂਕਰੇਨ ਯੁੱਧ ਖਤਮ ਕਰ ਦੇਣਗੇ। ਉਦੋਂ ਤੋਂ ਟਰੰਪ ਨੇ ਦੋਵਾਂ ਧਿਰਾਂ ਨੂੰ ਸ਼ਾਂਤੀ ਸਮਝੌਤੇ ਤੇ ਨਾ ਪਹੁੰਚਣ ਲਈ ਜ਼ਿੰਮੇਵਾਰ ਠਹਿਰਾਇਆ ਹੋਇਆ ਹੈ, ਪਰ ਉਹ ਸਮਝੌਤਾ ਕਰਾਉਣ ਨੂੰ ਵੀ ਵਪਾਰ ਨਾਲ ਦੀ ਨਜ਼ਰ ਨਾਲ ਵੇਖ ਰਿਹਾ ਕਿ ਉਹ ਦੋਵੇਂ ਦੇਸ਼ ਜੇ ਸ਼ਾਂਤੀ ਹੋ ਜੂਗੀ ਤੇ ਅਮਰੀਕਾ ਨਾਲ ਵਪਾਰ ਕਰ ਸਕਣਗੇ। ਅਗਲੀ ਖਬਰ ਜਿਹੜੀ ਹੈ ਜੀ, ਉਹ ਦੱਖਣੀ ਕੋਰੀਆ ਤੋਂ ਆ ਰਹੀ ਹੈ। ਉੱਥੋਂ ਦੇ ਜਿਹੜੇ ਕਾਰਜਕਾਰੀ ਰਾਸ਼ਟਰਪਤੀ ਨੇ ਹਾਨ ਡਕ ਸੂ, ਉਹਨਾਂ ਨੇ ਕਿਹਾ ਕਿ ਅਮਰੀਕਾ ਨਾਲ ਵਪਾਰਕ ਗੱਲਬਾਤ ਜਿਹੜੀ ਹੈ ਬੜੀ ਟਿਪੀਕਲ ਹੈ, ਬੜੀ ਆਸਾਨ ਨਹੀਂ ਹੋਣੀ, ਪਰ ਉਹਨਾਂ ਨੇ ਫਿਰ ਵੀ ਕਿਹਾ ਕਿ ਦੋਵਾਂ ਦੇਸ਼ਾਂ ਵਿਚਕਾਰ ਚੰਗੇ ਸਹਿਯੋਗ ਦੀ ਸ਼ੁਰੂਆਤ ਦੀ ਉਮੀਦ ਹੈ ਸਾਨੂੰ। ਹਾਨ ਨੇ ਕਿਹਾ ਕਿ ਦੱਖਣੀ ਕੋਰੀਆ ਦੇ ਵਿੱਤ ਮੰਤਰੀ ਅਤੇ ਉਦਯੋਗ ਮੰਤਰੀ ਜਿਹੜੇ ਨੇ 24 ਅਪ੍ਰੈਲ ਨੂੰ ਸਵੇਰੇ 8 ਵਜੇ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਅਤੇ ਵਪਾਰ ਪ੍ਰਤੀਨਿਧੀ ਜੈਮੀਸਨ ਗਰੀਰ ਨਾਲ ਮੁਲਾਕਾਤ ਕਰਨਗੇ। ਉਹਨਾਂ ਕਿਹਾ ਕਿ ਦੱਖਣੀ ਕੋਰੀਆ ਅਮਰੀਕਾ ਨਾਲ ਸ਼ਾਂਤੀਪੂਰਵਕ ਅਤੇ ਗੰਭੀਰਤਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਜੋ ਦੋਵਾਂ ਦੇਸ਼ਾਂ ਲਈ ਲਾਭਦਾਇਕ ਹੱਲ ਲੱਭਿਆ ਜਾ ਸਕੇ।
ਸਵਾਏ ਚੀਨ ਤੋਂ ਜੀ ਬਾਕੀ ਸਾਰੀ ਦੁਨੀਆ ਕੋਈ ਨਾ ਕੋਈ ਰਾਹ ਲੱਭ ਰਹੀ ਆ ਕਿ ਕਿਸੇ ਤਰ੍ਹਾਂ ਟਰੰਪ ਉਹਨਾਂ ਦੇ ਦੇਸ਼ ਨਾਲ ਕੋਈ ਸਮਝੌਤਾ ਕਰ ਲਏ ਤੇ ਨਰਮੀ ਕਰ ਲਵੇ। ਪਰ ਦੂਜੇ ਪਾਸੇ ਲੱਗਦਾ ਹੈ ਕਿ ਵੱਡੇ ਸਾਨ੍ਹਾਂ ਦੇ ਭੇੜ ਵਿੱਚ ਹੁਣ ਸਾਰੀ ਦੁਨੀਆ ਪਿਸ ਜਾਏਗੀ। ਹੁਣ ਚੀਨ ਜਿਹੜਾ ਵਾ ਉਹਨੂੰ ਵੀ ਟਰੰਪ ਵਾਲੀਆਂ ਧਮਕੀਆਂ ਦੇਣ ਦੇ ਰਾਹ ਪੈ ਗਿਆ ਹੈ। ਚੀਨ ਦੇ ਵਣਜ ਮੰਤਰਾਲੇ ਨੇ ਹੁਣ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਉਹ ਉਹਨਾਂ ਦੇਸ਼ਾਂ ਦਾ ਵਿਰੋਧ ਕਰੇਗਾ ਜੋ ਅਮਰੀਕਾ ਨਾਲ ਇਹੋ ਜਿਹੇ ਵਪਾਰਕ ਸਮਝੌਤੇ ਕਰ ਰਹੇ ਆ, ਯਾਨੀ ਕਿ ਥੱਲੇ ਲੱਗ ਕੇ ਉਹਨਾਂ ਨਾਲ ਕੋਈ ਸਮਝੌਤਾ ਕਰਨਗੇ, ਅਸੀਂ ਉਹਨਾਂ ਨਾਲ ਵਪਾਰ ਨਹੀਂ ਕਰਾਂਗੇ ਜਾਂ ਉਹਨਾਂ ਦਾ ਵਿਰੋਧ ਕਰਾਂਗੇ। ਸੋ ਜਿਸ ਨਾਲ ਚੀਨ ਨੂੰ ਨੁਕਸਾਨ ਹੋ ਰਿਹਾ ਹੈ। ਮੰਤਰਾਲੇ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਚੀਨ ਸਖਤ ਜਵਾਬੀ ਕਾਰਵਾਈ ਕਰਨ ਲਈ ਵੀ ਤਿਆਰ ਹੈ। ਚੀਨ ਦੇ ਵਣਜ ਮੰਤਰਾਲੇ ਨੇ ਇਹ ਵੀ ਕਿਹਾ ਹੈ ਕਿ ਤੁਸ਼ਟੀਕਰਨ ਸ਼ਾਂਤੀ ਨਹੀਂ ਲਿਆਏਗਾ ਅਤੇ ਚੀਨ ਅਮਰੀਕਾ ਦੀਆਂ ਇੱਕ ਪਾਸੜ ਨੀਤੀਆਂ ਦਾ ਸਾਹਮਣਾ ਕਰਨ ਲਈ ਦੂਜਿਆਂ ਨਾਲ ਜੁੜਨ ਲਈ ਤਿਆਰ ਹੈ। ਚੀਨ ਦਾ ਇਹ ਬਿਆਨ ਉਹਨਾਂ ਰਿਪੋਰਟਾਂ ਤੋਂ ਬਾਅਦ ਆਇਆ ਹੈ ਕਿ ਅਮਰੀਕਾ ਟੈਰਿਫ ਛੋਟਾਂ ਦੇ ਬਦਲੇ ਵਿੱਚ ਦੂਜੇ ਦੇਸ਼ਾਂ ਤੇ ਚੀਨ ਨਾਲ ਵਪਾਰ ਸੀਮਿਤ ਕਰਨ ਦਾ ਦਬਾਅ ਬਣਾ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਟੈਰਿਫ ਐਲਾਨਣ ਤੋਂ ਬਾਅਦ ਚੀਨ ਅਤੇ ਅਮਰੀਕਾ ਵਿਚਕਾਰ ਜਿਹੜਾ ਟੈਰਿਫ ਯੁੱਧ ਆ ਉਹ ਵੱਡੀ ਪੱਧਰ ਤੇ ਸ਼ੁਰੂ ਹੋਇਆ ਪਿਆ ਹੈ। ਅਗਲੀ ਖਬਰ ਜਿਹੜੇ INTERNATIONAL STUDENTS ਹੈ ਜੀ ਉਹਨਾਂ ਨਾਲ ਸੰਬੰਧਿਤ ਹੈ। ਅਮਰੀਕਾ 'ਚ ਜਿਸ ਤਰੀਕੇ ਨਾਲ ਹਰ ਤਰ੍ਹਾਂ ਦੇ ਵਿਅਕਤੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਚਾਹੇ ਕੋਈ ਉੱਥੇ ਗ੍ਰੀਨ ਕਾਰਡ ਹੋਲਡਰ ਆ, ਉੱਥੋਂ ਦਾ ਪੱਕਾ ਰੈਜ਼ੀਡੈਂਟ ਆ, ਜਾਂ ਕਿਸੇ ਵਰਕ ਪਰਮਿਟ ਤੇ ਆ, ਜਾਂ ਸਟੂਡੈਂਟ ਵੀਜ਼ੇ ਤੇ ਆ, ਸਾਰਿਆਂ ਨਾਲ ਇੱਕੋ ਜਿਹਾ ਹੀ ਵਿਵਹਾਰ ਕੀਤਾ ਜਾ ਰਿਹਾ। ਸੋ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਚਾਨਕ ਹੀ ਹਜ਼ਾਰਾਂ ਹੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ F1 ਵੀਜ਼ੇ ਰੱਦ ਕਰ ਦਿੱਤੇ ਸੀ, ਇਹ ਆਪਾਂ ਸਭ ਨੂੰ ਪਤਾ। ਇਸ ਫੈਸਲੇ ਤੋਂ ਬਾਅਦ ਹੁਣ ਕੁਝ ਵਿਦਿਆਰਥੀਆਂ ਨੇ ਇਕੱਠੇ ਹੋ ਕੇ, ਜਿਨ੍ਹਾਂ ਵਿੱਚ ਭਾਰਤੀ ਤੇ ਚੀਨੀ ਵਿਦਿਆਰਥੀ ਸ਼ਾਮਲ ਨੇ, ਉਹਨਾਂ ਨੇ ਟਰੰਪ ਸਰਕਾਰ ਵਿਰੁੱਧ ਕਾਨੂੰਨੀ ਕਾਰਵਾਈ ਦਾ ਰਾਹ ਅਪਣਾਇਆ ਹੈ। ਇਹਨਾਂ ਵਿਦਿਆਰਥੀਆਂ ਨੇ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ DHS ਅਤੇ ਹੋਰ ਇਮੀਗ੍ਰੇਸ਼ਨ ਅਧਿਕਾਰੀਆਂ ਵਿਰੁੱਧ ਕੇਸ ਦਾਇਰ ਕਰ ਦਿੱਤਾ ਹੈ। ਇਹ case American Civil Liberty Unions ACLU ਨੇ ਨਿਊ ਹੈਂਪਸ਼ਾਇਰ ਦੀ ਅਮਰੀਕੀ ਜ਼ਿਲ੍ਹਾ ਅਦਾਲਤ ਵਿੱਚ ਦਾਇਰ ਕੀਤਾ ਹੈ। ਸਟੂਡੈਂਟਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੀਜ਼ੇ ਰੱਦ ਕਰਨ ਦਾ ਫੈਸਲਾ ਇੱਕ ਪਾਸੜ ਤੇ ਗੈਰ ਕਾਨੂੰਨੀ ਹੈ, ਜੋ ਉਹਨਾਂ ਨੂੰ ਸਿੱਖਿਆ, ਭਵਿੱਖ ਦੀਆਂ ਨੌਕਰੀਆਂ ਤੇ ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਠਹਿਰਨ ਦੇ ਅਧਿਕਾਰ ਤੋਂ ਵਾਂਝਾ ਕਰਦਾ ਹੈ। ACLU ਨੇ ਆਪਣੇ ਬਿਆਨ ਵਿੱਚ ਇਹ ਕਿਹਾ ਹੈ ਕਿ ਇਹ ਮਾਮਲਾ ਸਿਰਫ ਇਹਨਾਂ ਵਿਦਿਆਰਥੀਆਂ ਤੱਕ ਸੀਮਿਤ ਨਹੀਂ ਹੈ, ਸਗੋਂ ਇਹ ਅਮਰੀਕਾ ਵਿੱਚ ਰਹਿ ਰਹੇ ਹਜ਼ਾਰਾਂ ਹੀ INTERNATIONAL STUDENT ਦੇ ਭਵਿੱਖ ਦੇ ਬਾਰੇ ਹੈ। ਮੁਕੱਦਮੇ ਵਿੱਚ ਕਿਹਾ ਗਿਆ ਹੈ ਕਿ ਵੀਜ਼ਾ ਅਚਾਨਕ ਰੱਦ ਕਰਨ ਨਾਲ ਵਿਦਿਆਰਥੀਆਂ ਨੂੰ ਦੇਸ਼ ਨਿਕਾਲਾ ਤੇ ਹਿਰਾਸਤ ਵਿੱਚ ਲੈ ਜਾਣ ਦਾ ਖਤਰਾ ਹੈ। ਇਸ ਮਾਮਲੇ ਵਿੱਚ 3 ਭਾਰਤੀ ਤੇ 2 ਚੀਨੀ ਵਿਦਿਆਰਥੀ ਸ਼ਾਮਲ ਹਨ, ਜਿਨ੍ਹਾਂ ਨੇ ਅਦਾਲਤ ਵਿੱਚ ਇਹ ਕੇਸ ਦਾਇਰ ਕੀਤਾ ਤੇ ਉੱਥੇ ਆਪਣੇ ਵਿਚਾਰ ਪੇਸ਼ ਕੀਤੇ ਹਨ। ਉਹਨਾਂ ਨੇ ਮੁਕੱਦਮੇ ਵਿੱਚ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਵੀਜ਼ਾ ਨਿਯਮਾਂ ਦੀ ਪੂਰੀ ਪਾਲਣਾ ਕੀਤੀ ਹੈ, ਪੜ੍ਹਾਈ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਕੋਈ ਵੀ ਐਸਾ ਕੰਮ ਨਹੀਂ ਜਿਹਨੂੰ ਗੈਰ ਕਾਨੂੰਨੀ ਕਿਹਾ ਜਾਵੇ ਉਹ ਕੀਤਾ ਹੋਵੇ। ਹੁਣ ਉਹ ਅਦਾਲਤ ਤੋਂ ਇਨਸਾਫ ਦੀ ਉਮੀਦ ਕਰ ਰਹੇ ਹਨ।
ਅਗਲੀ ਖਬਰ ਆਪਾਂ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਰਿਲੇਸ਼ਨ ਤੋਂ ਲੈ ਰਹੇ ਹਾਂ ਜੀ। ਅਫਗਾਨ ਤਾਲਿਬਾਨ ਨੇ ਤਹਿਰੀਕੇ ਤਾਲਿਬਾਨ, ਜਿਹੜੀ ਪਾਕਿਸਤਾਨ ਵਿੱਚ ਕੰਮ ਕਰਦੀ ਹੈ TTP, ਦੇ ਅੱਤਵਾਦੀਆਂ ਦੇ ਮੁੱਦੇ ਤੇ ਪਾਕਿਸਤਾਨ ਨੂੰ ਇੱਕ ਝਟਕਾ ਦਿੱਤਾ ਹੈ। ਉਹਨਾਂ ਨੇ TTP ਅੱਤਵਾਦੀਆਂ ਵਿਰੁੱਧ ਕੋਈ ਵੀ ਸਖਤ ਕਾਰਵਾਈ ਕਰਨ ਦੀ ਪਾਕਿਸਤਾਨ ਦੀ ਜਿਹੜੀ ਮੰਗ ਹੈ, ਉਹਨੂੰ ਰੱਦ ਕਰ ਦਿੱਤਾ। ਹਾਲਾਂਕਿ ਪਾਕਿਸਤਾਨ ਦਾ ਦਾਅਵਾ ਹੈ ਕਿ ਉਪ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਇਸਹਾਕ ਡਾਰ ਦਾ ਕਾਬਲ ਦਾ ਜਿਹੜਾ ਹਫ਼ਤਾਵਾਰੀ ਦੌਰਾ ਦੁਵੱਲੇ ਵਪਾਰ ਤੇ ਹੋਰ ਰਾਜਨੀਤਿਕ ਮੁੱਦਿਆਂ ਤੇ ਇੱਕ ਵੱਡੀ ਸਫਲਤਾ ਸਿੱਧ ਹੋਇਆ ਹੈ। TTP ਤੇ ਤਾਲਿਬਾਨ ਦੇ ਰੁਖ ਨੇ ਪਾਕਿਸਤਾਨ ਦੀਆਂ ਚਿੰਤਾਵਾਂ ਵਧਾਈਆਂ ਹੋਈਆਂ ਹਨ। ਪਾਕਿਸਤਾਨ ਤੇ ਤਾਲਿਬਾਨ ਦੇ ਵਿਚਕਾਰ ਤਣਾਅ ਦਾ ਇੱਕੋ ਇੱਕ ਮੁੱਦਾ TTP ਹੀ ਨਹੀਂ ਹੈ। ਇਸ ਤੋਂ ਇਲਾਵਾ ਡੁਰੰਡ ਲਾਈਨ ਤੇ ਵਾੜ ਲਾਉਣਾ, ਪਾਕਿਸਤਾਨੀ ਫੌਜ ਵੱਲੋਂ ਸਰਹੱਦ ਪਾਰ ਹਮਲੇ ਕਰਨਾ, ਪਾਕਿਸਤਾਨ ਅਫਗਾਨਿਸਤਾਨ ਸਰਹੱਦੀ ਚੌਂਕੀਆਂ ਨੂੰ ਬੰਦ ਕਰਨਾ, ਪਾਕਿਸਤਾਨ ਤੋਂ ਅਫਗਾਨਿਸਤਾਨ ਦੇ ਸ਼ਰਨਾਰਥੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦੇਣਾ ਅਤੇ ਤਾਲਿਬਾਨ ਵਿਰੁੱਧ ISIS ਦੀ ਮਦਦ ਕਰਨਾ ਵੀ ਮੁੱਖ ਮੁੱਦੇ ਹਨ। ਪਾਕਿਸਤਾਨ ਅਤੇ ਤਾਲਿਬਾਨ ਵਿਚਕਾਰ ਵਿਸ਼ਵਾਸ ਦੀ ਘਾਟ ਵੀ ਹੈ, ਜਿਸ ਕਾਰਨ ਦੋਵੇਂ ਦੇਸ਼ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਕਰ ਰਹੇ। ਅਸਲ ਵਿੱਚ 1990 ਦੇ ਦਹਾਕੇ ਵਿੱਚ ਅਫਗਾਨਿਸਤਾਨ ਵਿੱਚ ਇੱਕ ਦੀ ਗ੍ਰੇਟ ਗੇਮ ਆਪਾਂ ਸਭ ਨੇ ਵੇਖੀ ਸੀ। ਅਫਗਾਨਿਸਤਾਨ ਸੋਵੀਅਤ ਯੂਨੀਅਨ, ਅਮਰੀਕਾ ਤੇ ਤਾਲਿਬਾਨ ਵਿਚਕਾਰ ਕੁਚਲਿਆ ਜਾਂਦਾ ਰਿਹਾ ਹੈ। ਹਾਲਾਂਕਿ ਸਾਲ 2021 ਵਿੱਚ ਅਫਗਾਨਿਸਤਾਨ ਤੋਂ ਅਮਰੀਕਾ ਦੀ ਵਾਪਸੀ ਤੋਂ ਬਾਅਦ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅਫਗਾਨਿਸਤਾਨ ਵਿੱਚ ਸਾਲਾਂ ਤੋਂ ਚੱਲ ਰਹੀ ਇਹ ਗ੍ਰੇਟ ਗੇਮ ਹੁਣ ਖਤਮ ਹੋ ਗਈ ਹੈ, ਪਰ ਹੁਣ ਲਗਭਗ 4 ਸਾਲਾਂ ਬਾਅਦ ਫਿਰ ਅਜਿਹਾ ਲੱਗਣ ਲੱਗਾ ਹੈ ਕਿ ਦੀ ਗ੍ਰੇਟ ਗੇਮ ਅਫਗਾਨਿਸਤਾਨ ਵਿੱਚ ਵਾਪਸ ਆ ਰਹੀ ਹੈ ਜਾਂ ਆ ਸਕਦੀ ਹੈ। ਅਫਗਾਨਿਸਤਾਨ ਇਸ ਵਾਰ ਇੱਕ ਵਾਰ ਫਿਰ ਇੱਕ ਰਣਨੀਤਿਕ ਟਕਰਾਅ ਬਣਨ ਲਈ ਤਿਆਰ ਹੈ, ਜਿਸ ਵਿੱਚ ਹੁਣ ਅਮਰੀਕਾ ਅਤੇ ਈਰਾਨ, ਤਾਲਿਬਾਨ, ਭਾਰਤ ਅਤੇ ਪਾਕਿਸਤਾਨ ਦੇ ਨਾਲ-ਨਾਲ ਕਈ ਹੋਰ ਕੇਂਦਰੀ ਖਿਡਾਰੀ ਵੀ ਹਨ, ਜਿਸ ਕਾਰਨ ਇੱਕ ਨਵਾਂ ਭੂ ਰਾਜਨੀਤਿਕ ਖੇਡ ਸ਼ੁਰੂ ਹੋ ਚੁੱਕਾ ਹੈ। ਡੋਨਲਡ ਟਰੰਪ ਦੇ ਪ੍ਰਸ਼ਾਸਨ ਦੌਰਾਨ ਅਮਰੀਕਾ ਅਫਗਾਨਿਸਤਾਨ ਵਿੱਚ ਇੱਕ ਨਵੀਂ ਰਣਨੀਤੀ ਤੇ ਕੰਮ ਕਰ ਰਿਹਾ ਹੈ, ਜਿਸ ਵਿੱਚ ਘੱਟ ਸੈਨਿਕ ਰੱਖਣਾ ਤੇ ਘੱਟ ਖਰਚ ਕਰਨਾ ਤੇ ਵਧੇਰੇ ਰਣਨੀਤਿਕ ਲਾਭ ਪ੍ਰਾਪਤ ਕਰਨਾ ਸ਼ਾਮਲ ਹੈ। ਤਾਲਿਬਾਨ ਨਾਲ ਬੰਦ ਦਰਵਾਜ਼ਿਆਂ ਪਿੱਛੇ ਚੱਲ ਰਹੀਆਂ ਗੱਲਾਂ ਬਾਤਾਂ ਤੋਂ ਇਹਦੇ ਕਈ ਸਬੂਤ ਜਿਹੜੇ ਆ ਉਹ ਸਾਹਮਣੇ ਆ ਰਹੇ ਹਨ। ਇਸ ਗੱਲਬਾਤ ਦੇ ਦੌਰਾਨ ਟਰੰਪ ਪ੍ਰਸ਼ਾਸਨ ਨੇ ਬਗਰਾਮ ਏਅਰ ਬੇਸ ਨੂੰ ਵਾਪਸ ਅਮਰੀਕੀ ਨਿਯੰਤਰਣ ਵਿੱਚ ਲਿਆਉਣ ਬਾਰੇ ਗੱਲਬਾਤ ਵੀ ਕੀਤੀ ਹੈ। ਜੇਕਰ ਤਾਲਿਬਾਨ ਦਾ ਸ਼ਾਸਨ ਏਅਰ ਬੇਸ ਅਮਰੀਕਾ ਨੂੰ ਸੌਂਪ ਦਿੰਦਾ ਹੈ, ਤਾਂ ਇਹ ਅਮਰੀਕਾ ਨੂੰ ਅਫਗਾਨਿਸਤਾਨ ਅਤੇ ਆਲੇ ਦੁਆਲੇ ਦੇ ਖੇਤਰ ਵਿੱਚ ਫਾਰਵਰਡ ਆਪਰੇਸ਼ਨ ਪੋਜੀਸ਼ਨ ਤੇ ਵਾਪਸ ਲੈ ਜਾਏਗਾ। ਇਸ ਲਈ ਈਰਾਨ ਤੇ ਚੀਨ ਬਹੁਤ ਧਿਆਨ ਨਾਲ ਇਸ ਸਾਰੀ ਕਾਰਵਾਈ ਨੂੰ ਵੇਖ ਰਹੇ ਹਨ। ਈਰਾਨ ਇਸ ਦੀ ਜਿਹਦੀ ਅਫਗਾਨਿਸਤਾਨ ਨਾਲ ਲੰਬੀ ਸਰਹੱਦ ਹੈ, ਇਸ ਨਵੀਂ ਗ੍ਰੇਟ ਗੇਮ ਵਿੱਚ ਦੂਹਰੀ ਭੂਮਿਕਾ ਨਿਭਾ ਰਿਹਾ ਲੱਗਦਾ ਹੈ। ਦੁਨੀਆ ਦੇ ਬਾਕੀ ਹਿੱਸਿਆਂ ਵਾਂਗ ਈਰਾਨ ਨੇ ਤਾਲਿਬਾਨ ਸ਼ਾਸਨ ਨੂੰ ਮਾਨਤਾ ਨਹੀਂ ਦਿੱਤੀ, ਪਰ ਉਸ ਨੇ ਹਰਾਤ ਵਰਗੇ ਸ਼ੀਆ ਬਹੁਗਿਣਤੀ ਵਾਲੇ ਖੇਤਰਾਂ ਵਿੱਚ ਆਪਣਾ ਕਾਫੀ ਪ੍ਰਭਾਵ ਮਜ਼ਬੂਤ ਕਰ ਲਿਆ ਹੈ। ਇਸ ਲਈ ਈਰਾਨ ਨਾ ਸਿਰਫ ਅਫਗਾਨਿਸਤਾਨ ਦੇ ਪੱਛਮੀ ਖੇਤਰਾਂ ਤੇ ਨਜ਼ਰ ਰੱਖ ਰਿਹਾ ਹੈ, ਸਗੋਂ ਚੀਨ ਦੇ ਬੈਲਟ ਐਂਡ ਰੋਡ ਪ੍ਰੋਜੈਕਟ ਦਾ ਮੁਕਾਬਲਾ ਕਰਨ ਦੀ ਵੀ ਕੋਸ਼ਿਸ਼ ਕਰ ਰਿਹਾ ਹੈ।
ਈਰਾਨ ਦਾ ਉਦੇਸ਼ ਪਾਕਿਸਤਾਨ ਦੇ ਗਵਾਦਰ ਬੰਦਰਗਾਹ ਦਾ ਮੁਕਾਬਲਾ ਕਰਨ ਲਈ ਚਾਬਹਾਰ ਬੰਦਰਗਾਹ ਨੂੰ ਵੀ ਪ੍ਰਮੋਟ ਕਰਨਾ ਹੈ। ਇਸ ਲਈ ਉਹ ਭਾਰਤ ਨਾਲ ਮਿਲ ਕੇ ਕੰਮ ਕਰ ਰਿਹਾ ਹੈ। ਈਰਾਨ ਨੇ ਆਪਣੇ ਆਪ ਨੂੰ ਭਾਰਤ, ਰੂਸ ਅਤੇ ਮੱਧ ਏਸ਼ੀਆ ਨੂੰ ਜੋੜਨ ਵਾਲੇ ਇੱਕ ਬਦਲ ਵਜੋਂ ਪੇਸ਼ ਵੀ ਕੀਤਾ ਹੋਇਆ ਹੈ। ਭਾਰਤ ਤੋਂ ਕੁਝ ਖਬਰਾਂ ਸਾਂਝੀਆਂ ਕਰਦੇ ਹਾਂ ਜੀ। ਉਪ ਰਾਸ਼ਟਰਪਤੀ ਜਗਦੀਪ ਧਨਖੜ ਅਤੇ ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਨਿਸ਼ੀਕਾਂਤ ਦੁਬੇ ਦੀਆਂ ਨਿਆਂਪਾਲਿਕਾ ਵਿਰੁੱਧ ਜਿਹੜੀਆਂ ਟਿੱਪਣੀਆਂ ਆਈਆਂ ਨੇ, ਉਹਨਾਂ ਦਾ ਲੁਕਵੇਂ ਢੰਗ ਨਾਲ ਹਵਾਲਾ ਦਿੰਦਿਆਂ ਸੁਪਰੀਮ ਕੋਰਟ ਨੇ ਸੋਮਵਾਰ ਨੂੰ ਕਿਹਾ ਕਿ ਸਿਖਰਲੀ ਅਦਾਲਤ ਦੇ ਉੱਤੇ ਸੰਸਦ ਅਤੇ ਕਾਰਜਪਾਲਿਕਾ ਦੇ ਕੰਮਕਾਜ ਤੇ ਕਬਜ਼ਾ ਕਰਨ ਦਾ ਦੋਸ਼ ਲਾਇਆ ਜਾ ਰਿਹਾ ਹੈ। ਬੰਗਾਲ ਵਿੱਚ ਹਿੰਦੂਆਂ ਵਿਰੁੱਧ ਹਾਲ ਹੀ ਵਿੱਚ ਹੋਈ ਹਿੰਸਾ ਤੇ ਇੱਕ ਪਟੀਸ਼ਨ ਦਾ ਜ਼ਿਕਰ ਕਰਨ ਤੋਂ ਬਾਅਦ ਕਿਹਾ ਕਿ ਤੁਸੀਂ ਚਾਹੁੰਦੇ ਹੋ ਕਿ ਅਸੀਂ ਰਾਸ਼ਟਰਪਤੀ ਨੂੰ ਇਹ ਲਾਗੂ ਕਰਨ ਦਾ ਹੁਕਮਨਾਮਾ ਜਾਰੀ ਕਰੀਏ, ਜਦੋਂ ਕਿ ਸਾਡੇ ਤੇ ਸੰਸਦੀ ਤੇ ਕਾਰਜਪਾਲਿਕਾ ਦੇ ਕੰਮਕਾਜ ਤੇ ਕਬਜ਼ਾ ਕਰਨ ਦੇ ਦੋਸ਼ ਪਹਿਲਾਂ ਹੀ ਲੱਗ ਰਹੇ ਹਨ। ਧਨਖੜ, ਜੋ ਖੁਦ ਵੀ ਇੱਕ ਸੀਨੀਅਰ ਵਕੀਲ ਹੈ, ਨੇ ਰਾਜਪਾਲਾਂ ਵੱਲੋਂ ਭੇਜੇ ਗਏ ਬਿੱਲਾਂ ਉੱਤੇ ਰਾਸ਼ਟਰਪਤੀ ਦੀ ਫੈਸਲੇ ਲੈਣ ਵਾਸਤੇ ਮਿਆਦ ਮਿੱਥਣ ਤੇ ਸੁਪਰ ਪਾਰਲੀਮੈਂਟ ਵਜੋਂ ਕੰਮ ਕਰਨ ਦੀ ਨਿਆਂਪਾਲਿਕਾ ਦੀ ਕਾਰਵਾਈ ਉੱਤੇ ਕਈ ਸਵਾਲ ਚੁੱਕੇ ਹਨ। ਉਪ ਰਾਸ਼ਟਰਪਤੀ ਨੇ ਕਿਹਾ ਸੀ ਕਿ ਸੁਪਰੀਮ ਕੋਰਟ ਲੋਕਤੰਤਰੀ ਤਾਕਤਾਂ ਤੇ ਧਾਰਾ 142 ਨੂੰ ਪਰਮਾਣੂ ਮਿਜ਼ਾਈਲ ਵਾਂਗ ਨਹੀਂ ਚਲਾ ਸਕਦੀ। ਉਹਨਾਂ ਕਿਹਾ ਕਿ ਹੁਣ ਸਾਡੇ ਕੋਲ ਅਜਿਹੇ ਜੱਜ ਹਨ ਜੋ ਖੁਦ ਹੀ ਕਾਨੂੰਨ ਬਣਾਉਣਗੇ, ਜੋ ਕਾਰਜਪਾਲਿਕਾ ਵਾਲੇ ਕਾਰਜ ਵੀ ਕਰਨਗੇ, ਜੋ ਸੁਪਰ ਪਾਰਲੀਮੈਂਟ ਵਜੋਂ ਕੰਮ ਕਰਨਗੇ ਅਤੇ ਉਹਨਾਂ ਦੀ ਕੋਈ ਜਵਾਬਦੇਹੀ ਵੀ ਨਹੀਂ ਹੋਏਗੀ, ਕਿਉਂਕਿ ਦੇਸ਼ ਦਾ ਕਾਨੂੰਨ ਉਹਨਾਂ ਉੱਤੇ ਲਾਗੂ ਹੁੰਦਾ ਹੀ ਨਹੀਂ। ਕਪਿਲ ਸਿੱਬਲ ਸਮੇਤ ਕਈ ਵਿਰੋਧੀ ਨੇਤਾਵਾਂ ਤੇ ਕਾਨੂੰਨੀ ਦਿੱਗਜਾਂ ਨੇ ਸੁਪਰੀਮ ਕੋਰਟ ਸੰਬੰਧੀ ਇਹੋ ਜਿਹੀਆਂ ਆਲੋਚਨਾਤਮਕ ਟਿੱਪਣੀਆਂ ਲਈ ਧਨਖੜ ਦੀ ਜਿਹੜੀ ਆ ਉਹ ਵਿਰੋਧਤਾ ਤੇ ਆਲੋਚਨਾ ਕੀਤੀ ਹੈ। ਸੁਪਰੀਮ ਕੋਰਟ ਨੇ ਦੇਸ਼ ਵਿੱਚ ਬੱਚਿਆਂ ਦੀ ਤਸਕਰੀ ਦੇ ਮੁੱਦੇ ਤੇ ਗੰਭੀਰ ਚਿੰਤਾ ਪ੍ਰਗਟ ਕੀਤੀ ਹੈ। ਅਦਾਲਤ ਨੇ ਕਿਹਾ ਹੈ ਕਿ ਦੇਸ਼ ਵਿੱਚ ਬੱਚਿਆਂ ਦੀ ਚੋਰੀ ਤੇ ਤਸਕਰੀ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਇੱਕ ਮਾਮਲੇ ਦੀ ਸੁਣਵਾਈ ਕਰਦੇ ਹੋਏ ਸੁਪਰੀਮ ਕੋਰਟ ਨੇ ਦਿੱਲੀ ਪੁਲਿਸ ਨੂੰ ਅਗਵਾ ਕੀਤੇ ਨਵ ਜੰਮੇ ਬੱਚਿਆਂ ਦਾ ਪਤਾ ਲਾਉਣ ਲਈ ਸਾਰੇ ਜ਼ਰੂਰੀ ਕਦਮ ਚੁੱਕਣ ਦੇ ਨਿਰਦੇਸ਼ ਦਿੱਤੇ ਹਨ। ਸੁਪਰੀਮ ਕੋਰਟ ਨੇ ਦਿੱਲੀ ਪੁਲਿਸ ਤੋਂ ਪੁੱਛਿਆ ਹੈ ਕਿ ਦਿੱਲੀ ਅਤੇ ਬਾਹਰ ਨਵ ਜੰਮੇ ਬੱਚਿਆਂ ਨੂੰ ਅਗਵਾ ਕਰਨ ਤੇ ਵੇਚਣ ਵਿੱਚ ਸ਼ਾਮਲ ਜਿਹੜੇ ਗਰੋਹ ਨੇ, ਉਹਨਾਂ ਦੇ ਮੁੱਦੇ ਦੀ ਜਾਂਚ ਲਈ ਹੁਣ ਤੱਕ ਤੁਸੀਂ ਕੀ ਕਦਮ ਚੁੱਕੇ ਹਨ। ਸੁਪਰੀਮ ਕੋਰਟ ਨੇ ਪੁਲਿਸ ਨੂੰ ਬਾਲ ਤਸਕਰੀ ਗਰੋਹ ਦੇ ਸਰਗਨਾ ਤੇ ਅਗਵਾ ਕੀਤੇ ਬੱਚਿਆਂ ਦਾ ਪਤਾ ਲਾਉਣ ਅਤੇ ਅਦਾਲਤ ਨੂੰ ਪ੍ਰਗਤੀ ਬਾਰੇ ਜਾਣਕਾਰੀ ਦੇਣ ਲਈ 4 ਹਫ਼ਤਿਆਂ ਦਾ ਸਮਾਂ ਦਿੱਤਾ ਹੈ। ਇਹ ਗੱਲ ਹੈਰਾਨੀਜਨਕ ਹੈ ਕਿ ਦਿੱਲੀ ਦੇ ਕਈ ਹਸਪਤਾਲਾਂ ਦੇ ਵਿੱਚ ਇਹ ਗੱਲ ਧੰਦਾ ਬੜੇ ਜ਼ੋਰਾਂ ਨਾਲ ਚੱਲ ਰਿਹਾ ਕਿ ਬੱਚਿਆਂ ਨੂੰ ਜਨਮ ਤੋਂ ਬਾਅਦ ਚੁੱਕ ਕੇ ਦੂਸਰੇ ਲੋਕਾਂ ਨੂੰ ਦੇ ਦਿੱਤਾ ਜਾਂਦਾ ਹੈ ਜਾਂ ਵੇਚ ਦਿੱਤਾ ਜਾਂਦਾ। ਇਹੋ ਜਿਹੇ ਕਈ ਕੇਸ ਲਗਾਤਾਰ ਸਾਹਮਣੇ ਆ ਰਹੇ ਹਨ। ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਦਿੱਲੀ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰ ਨੇ ਸੌਰਵ ਭਾਰਦਵਾਜ ਅਤੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ। ਉਹਨਾਂ ਨੇ ਇਸ ਕਾਨਫਰੰਸ ਵਿੱਚ ਐਲਾਨ ਕੀਤਾ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਮੇਅਰ ਦੀਆਂ ਚੋਣਾਂ ਵਿੱਚ ਹੁਣ ਆਪਣਾ ਉਮੀਦਵਾਰ ਖੜਾ ਨਹੀਂ ਕਰੇਗੀ। ਉਹਨਾਂ ਕਿਹਾ ਕਿ ਅਸੀਂ ਇਹ ਫੈਸਲਾ ਲਿਆ ਹੈ ਕਿ ਇਸ ਵਾਰ ਅਸੀਂ ਮੇਅਰ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਨਹੀਂ ਉਤਾਰਾਂਗੇ। ਭਾਰਤੀ ਜਨਤਾ ਪਾਰਟੀ ਨੂੰ ਆਪਣਾ ਮੇਅਰ ਚੁਣਨਾ ਚਾਹੀਦਾ ਹੈ। ਭਾਰਤੀ ਜਨਤਾ ਪਾਰਟੀ ਨੂੰ ਆਪਣੀ ਇੱਕ ਸਥਾਈ ਕਮੇਟੀ ਵੀ ਬਣਾਉਣੀ ਚਾਹੀਦੀ ਹੈ।
ਇਸ ਨੂੰ ਆਪਣੀ ਚਾਰ ਇੰਜਣ ਵਾਲੀ ਸਰਕਾਰ ਬਣਾਉਣੀ ਚਾਹੀਦੀ ਹੈ ਅਤੇ ਇਹਨੂੰ ਦਿੱਲੀ ਦੇ ਲੋਕਾਂ ਨੂੰ ਕੰਮ ਕਰਕੇ ਵਿਖਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਭਾਰਤੀ ਜਨਤਾ ਪਾਰਟੀ ਦੇ ਪਿਛਲੇ 2.5 ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣ ਲਈ ਡਰਾਉਣ ਧਮਕਾਉਣ ਦਾ ਦੋਸ਼ ਲਾਇਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਮੇਅਰ ਦੀ ਚੋਣ ਨਹੀਂ ਲੜੇਗੀ, ਕਿਉਂਕਿ ਮੇਅਰ ਦੀ ਚੋਣ ਲੜਨ ਲਈ ਅਤੇ ਜਿੱਤਣ ਲਈ ਸਾਡੇ ਕੋਲ ਕੌਂਸਲਰਾਂ ਨੂੰ ਤੋੜਨ, ਵੇਚਣ ਤੇ ਖਰੀਦਣ ਤੋਂ ਇਲਾਵਾ ਹੋਰ ਕੋਈ ਰਸਤਾ ਬਾਕੀ ਨਹੀਂ ਹੈ। ਸੋ ਅਸੀਂ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ। ਉਹਨਾਂ ਦਾ ਕਲੇਮ ਤੇ ਇਹ ਹੈ ਜੀ ਅਸੀਂ ਨਹੀਂ ਕਰਦੇ। Punjab 'ਚ ਸਾਰਾ ਕੁਝ ਇਹੋ ਕੁਝ ਹੀ ਹੋਇਆ, ਜਿੱਥੇ ਉਹਨਾਂ ਕੋਲ ਕੁਝ ਹੈ ਵੀ ਨਹੀਂ ਸੀ ਉੱਥੇ ਵੀ ਉਹਨਾਂ ਦੇ ਮੇਅਰ ਬਣੇ ਆ। ਜਿੱਥੇ ਤਾਕਤ 'ਚ ਜਿਹੜਾ ਹੁੰਦਾ ਉਹੀ ਇਹ ਗੇਟ ਖੇਡਦਾ ਤੇ ਦੂਜੇ ਤੇ ਦੋਸ਼ ਲਾਉਂਦਾ। ਇਹਦੇ ਤੋਂ ਅਸੀਂ ਆਮ ਆਦਮੀ ਪਾਰਟੀ ਨੂੰ ਵੱਖ ਕਰਕੇ ਨਹੀਂ ਵੇਖ ਸਕਦੇ। ਅਗਲੀ ਇੱਕ ਖਬਰ ਜੀ, ਕਰਨਾਟਕਾ ਦੇ ਸਾਬਕਾ ਡੀਜੀਪੀ ਸੀਗੇ ਓਮ ਪ੍ਰਕਾਸ਼, ਉਹਨਾਂ ਦਾ ਕਤਲ ਹੋ ਗਿਆ ਤੇ ਉਹਦੀ ਜਾਂਚ ਚੱਲ ਰਹੀ ਆ। ਸੋ ਹੁਣ ਪੁਲਿਸ ਨੂੰ ਪਤਾ ਲੱਗਾ ਕਿ ਉਹਨਾਂ ਦੀ ਪਤਨੀ ਆ ਪੱਲਵੀ, ਉਹਨੇ ਹੀ ਉਹਨਾਂ ਨੂੰ ਚਾਕੂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਤੇ ਚਾਕੂ ਨਾਲ ਵਾਰ ਕਰਨ ਤੋਂ ਪਹਿਲਾਂ ਉਹਦੇ ਮੂੰਹ ਦੇ ਉੱਤੇ ਲਾਲ ਮਿਰਚਾਂ ਸੁੱਟ ਦਿੱਤੀਆਂ ਸਨ ਤੇ ਜਿਹੜੀ ਪੁਲਿਸ ਆ ਉਹਨੇ ਪੱਲਵੀ ਨੂੰ ਹਿਰਾਸਤ ਵਿੱਚ ਲੈ ਲਿਆ ਕਿਉਂਕਿ ਇਸ ਕਤਲ ਕੇਸ ਦੀ ਮੁੱਖ ਜਿਹੜੀ ਆ ਉਹ ਸ਼ੱਕੀ ਉਹੀ ਹੈ। ਪੁਲਿਸ ਨੇ ਸਾਬਕਾ ਡੀਜੀਪੀ ਦੀ ਧੀ ਕ੍ਰਿਤੀ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਹੈ। ਸਾਬਕਾ ਡੀਜੀਪੀ ਓਮ ਪ੍ਰਕਾਸ਼, ਜੋ ਬਿਹਾਰ ਦਾ ਰਹਿਣ ਵਾਲਾ ਤੇ 1980 ਬੈਚ ਦਾ ਆਈਪੀਐਸ ਅਧਿਕਾਰੀ ਸੀ, ਐਤਵਾਰ ਨੂੰ ਸ਼ਹਿਰ ਦੇ ਪਾਸ਼ ਇਲਾਕੇ ਵਿੱਚ ਆਪਣੇ ਤਿੰਨ ਮੰਜ਼ਲਾ ਘਰ ਦੀ ਜ਼ਮੀਨੀ ਮੰਜ਼ਲ ਤੇ ਮਰਿਆ ਹੋਇਆ ਪਾਇਆ ਗਿਆ ਸੀ। ਸੂਤਰਾਂ ਨੇ ਦਾਅਵਾ ਕੀਤਾ ਹੈ ਕਿ ਇਹ ਜਿਹੜੀ ਕਪਲ ਸੀਗਾ, ਦੰਪਤੀ ਜਿਹੜੀ ਸੀ ਹਸਬੈਂਡ ਵਾਈਫ, ਇਹਨਾਂ ਦਰਮਿਆਨ ਤਲਖ ਕਲਾਮੀ ਤੋਂ ਬਾਅਦ ਪੱਲਵੀ ਨੇ ਪ੍ਰਕਾਸ਼ ਦੀਆਂ ਅੱਖਾਂ 'ਚ ਲਾਲ ਮਿਰਚਾਂ ਧੂੜ ਦਿੱਤੀਆਂ। ਸੂਤਰਾਂ ਮੁਤਾਬਕ ਕਰਨਾਟਕ ਦੇ ਸਾਬਕਾ ਪੁਲਿਸ ਮੁਖੀ ਅੱਖਾਂ ਵਿੱਚ ਜਲਣ ਤੋਂ ਰਾਹਤ ਕਰਨ ਲਈ ਜਿਵੇਂ ਭੱਜ ਨੱਠ ਕਰ ਰਹੇ ਸਨ ਤਾਂ ਪੱਲਵੀ ਨੇ ਚਾਕੂਆਂ ਨਾਲ ਕਈ ਵਾਰ ਕੀਤੇ, ਜਿਸ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ ਪੱਲਵੀ ਨੇ ਆਪਣੀ ਇੱਕ ਸਹੇਲੀ ਨੂੰ ਵੀਡੀਓ ਕਾਲ ਕੀਤੀ ਤੇ ਕਿਹਾ ਕਿ ਮੈਂ ਉਸ ਰਾਖਸ਼ ਨੂੰ ਮਾਰ ਦਿੱਤਾ ਹੈ। ਸੂਤਰਾਂ ਨੇ ਦੱਸਿਆ ਹੈ ਕਿ ਕਤਲ ਦੰਪਤੀ ਵਿਚਕਾਰ ਅਕਸਰ ਹੋਣ ਵਾਲੇ ਝਗੜਿਆਂ ਦਾ ਸਿੱਟਾ ਸੀ। ਇਹ ਵੀ ਪਤਾ ਲੱਗਾ ਹੈ ਕਿ ਕਰਨਾਟਕ ਦੇ ਡਡੇਲੀ ਵਿੱਚ ਇੱਕ ਜ਼ਮੀਨ ਨਾਲ ਸੰਬੰਧਿਤ ਵਿਵਾਦ ਵੀ ਉਹਨਾਂ ਦਾ ਚੱਲ ਰਿਹਾ ਸੀ। ਕੁਝ ਮਹੀਨੇ ਪਹਿਲਾਂ ਪੱਲਵੀ ਨੇ ਸ਼ਿਕਾਇਤ ਦਰਜ ਕਰਾਉਣ ਲਈ HSR layout police ਥਾਣੇ ਵਿੱਚ ਸੰਪਰਕ ਵੀ ਕੀਤਾ ਸੀ, ਪਰ ਥਾਣੇ ਦੇ ਸਟਾਫ ਨੇ ਉਹਦੇ ਨਾਲ ਕੋਈ ਸਹਿਮਤੀ ਨਹੀਂ ਪ੍ਰਗਟਾਈ ਤੇ ਉਸਨੇ ਫਿਰ ਪੁਲਿਸ ਸਟੇਸ਼ਨ ਦੇ ਸਾਹਮਣੇ ਧਰਨਾ ਵੀ ਮਾਰਿਆ ਸੀਗਾ। ਅਗਲੀ ਖਬਰ ਫਿਰ, ਸੁਪਰੀਮ ਕੋਰਟ ਨੇ ਸੋਮਵਾਰ ਨੂੰ Punjab ਦੇ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਦੋਸ਼ੀ ਜਗਤਾਰ ਸਿੰਘ ਹਵਾਰਾ ਦੀ ਉਹ ਪਟੀਸ਼ਨ ਉੱਤੇ ਸੁਣਵਾਈ 2 ਹਫ਼ਤਿਆਂ ਲਈ ਮੁਲਤਵੀ ਕਰ ਦਿੱਤੀ ਹੈ, ਜਿਹਦੇ ਵਿੱਚ ਜਗਤਾਰ ਸਿੰਘ ਹਵਾਰਾ ਨੇ ਖੁਦ ਨੂੰ ਕੌਮੀ ਰਾਜਧਾਨੀ ਦੀ ਤਿਹਾੜ ਜੇਲ੍ਹ ਤੋਂ Punjab ਦੀ ਕਿਸੇ ਜੇਲ੍ਹ ਵਿੱਚ ਤਬਦੀਲ ਕੀਤੇ ਜਾਣ ਦੀ ਮੰਗ ਕੀਤੀ ਸੀ। Punjab ਸਰਕਾਰ ਨੇ 4 ਫਰਵਰੀ ਨੂੰ ਹਵਾਰਾ ਦੀ ਜੇਲ੍ਹ ਤਬਦੀਲ ਕਰਨ ਦੀ ਪਟੀਸ਼ਨ ਦਾ ਵਿਰੋਧ ਕਰਦਿਆਂ ਕਿਹਾ ਸੀ ਕਿ ਉਸ ਨੂੰ Punjab ਵਿੱਚ ਤਬਦੀਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਦੇ ਉੱਤੇ ਮੁਕੱਦਮਾ ਚੰਡੀਗੜ੍ਹ ਵਿੱਚ ਚੱਲ ਰਿਹਾ ਹੈ। ਸੋ ਜੇ ਕਰਨਾ ਹੀ ਆ ਤਾਂ ਉਹਨੂੰ ਚੰਡੀਗੜ੍ਹ ਵਿੱਚ ਜਿਹੜਾ ਤਬਦੀਲ ਕਰ ਦਿੱਤਾ ਜਾਵੇ। ਜਗਤਾਰ ਸਿੰਘ ਦੇ ਕੇਸ ਦੀ ਪੈਰਵੀ ਕਰ ਰਹੇ ਸੀਨੀਅਰ ਵਕੀਲ ਕੋਲਨ ਗੋਜ਼ਾ ਲਵੇਸ ਨੇ ਪਿਛਲੀ ਸੁਣਵਾਈ ਦੌਰਾਨ ਕਿਹਾ ਸੀ ਕਿ ਹਵਾਰਾ ਦੀ ਇੱਕ 14 ਸਾਲਾਂ ਦੀ ਧੀ ਵੀ ਹੈ, ਪਰ ਹਵਾਰਾ ਦੀ ਉਸ ਤੱਕ ਕੋਈ ਪਹੁੰਚ ਹੀ ਨਹੀਂ, ਉਹਨੂੰ ਮਿਲ ਹੀ ਨਹੀਂ ਸਕਦਾ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਬਾਕੀ ਸਾਰੇ ਦੋਸ਼ੀ Punjab ਵਿੱਚ ਹੀ ਹਨ, ਇਸ ਕਰਕੇ ਹਵਾਰਾ ਨੂੰ Punjab ਤਬਦੀਲ ਕਰਨ ਵਿੱਚ ਕੋਈ ਉਜ਼ਰ ਨਹੀਂ ਹੋਣਾ ਚਾਹੀਦਾ। ਇਹ ਸੀ ਜੀ ਸਾਡਾ ਅੱਜ ਦਾ ਸਮਾਚਾਰ ਬੁਲੇਟਿਨ। ਕੱਲ ਨੂੰ ਫਿਰ ਮਿਲਦੇ ਹਾਂ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।